ਨਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਭਜਾਉਣ ਵਾਲਾ ਬਿਹਾਰੀਆ ਬਲਾਚੌਰ ਪੁਲਿਸ ਨੇ ਕੀਤਾ ਗ੍ਰਿਫਤਾਰ। ਪਿੰਡ ਬੰਗਾ ਬੇਟ ਵਿਖੇ ਜ਼ਿਮੀਂਦਾਰ ਦੀ ਮੋਟਰ ਤੇ ਰਹਿੰਦਾ ਹੈ ਉਕਤ ਆਰੋਪੀ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS, SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ DSP Shri Sham Sundar Sharma ji, sub division Balachaur ਜੀ ਦੀ ਯੋਗ ਅਗਵਾਈ ਵਿੱਚ ਰੋਜ਼ਾਨਾ ਥਾਣਾ ਬਲਾਚੌਰ ਦੇ ਏਰੀਏ ਵਿੱਚ ਮਾੜੇ ਅਨਸਰਾਂ ਤੇ ਨਜ਼ਰ ਬਣਾਉਣ ਲਈ ਪੈਟਰੋਲਿੰਗ ਅਤੇ ਗਸ਼ਤ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ ਥਾਣਾ ਬਲਾਚੌਰ ਸਿਟੀ ਤੋਂ ASI Lakhvir ਚੰਦ ਸਮੇਤ ਸਾਡੇ ਲੇਡੀ NGO ਸਮੇਤ ਪੁਲਿਸ ਪਾਰਟੀ ਮੇਨ ਚੌਂਕ ਬਲਾਚੌਰ ਆਪਣੇ ਕਾਰ ਸਤਿਕਾਰ ਦੇ ਕੰਮ ਵਿੱਚ ਮੌਜੂਦ ਸੀ, ਜਿੱਥੇ ਸ਼ੱਕੀ ਪੁਰਸ਼ਾਂ ਸੰਬੰਧੀ ਚੈਕਿੰਗ ਵੀ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਇਹਨਾਂ ਨੂੰ ਮਿਲ ਕੇ ਮਦਨ ਸਾਹਨੀ ਪੁੱਤਰ ਮਹਿੰਦਰ ਸਾਹਨੀ ਵਾਸੀ ਕੰਗਣਾ ਬੇਟ, ਜੋ ਕਿ ਪ੍ਰਵਾਸੀ ਮਜ਼ਦੂਰ ਹੈ ਔਰ ਪਿਛਲੇ 25-30 ਸਾਲ ਤੋਂ ਇਹ ਕੰਗਣਾ ਬੇਟ ਏਰੀਆ ਵਿੱਚ ਰਹਿ ਰਿਹਾ, ਇਹਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸਦੀ ਲੜਕੀ ਆ, ਜਿਸ ਦੀ ਉਹਨੇ ਉਮਰ 18 ਸਾਲ ਤੋਂ ਘੱਟ ਦੱਸੀ ਹੈ, ਤੇ ਵੀ ਉਸਦੀ ਲੜਕੀ ਨੂੰ ਕੁਝ ਦਿਨ ਪਹਿਲਾਂ ਤੋਂ, 10-12 ਦਿਨ ਤੋਂ ਇੱਕ ਨਾਲ ਦੇ ਪਿੰਡ ਬੰਗਾ ਬੇਟ ਵਿੱਚ ਰਹਿਣ ਵਾਲਾ ਪ੍ਰਵਾਸੀ ਮਜ਼ਦੂਰ ਵਿਪਨ ਕੁਮਾਰ ਪੁੱਤਰ ਨੰਦੂ ਸਾਹ ਸਾਦਾ, ਇਹ ਇਹਨੂੰ ਵਰਗਲਾ ਕੇ ਵਿਆਹ ਦਾ ਝਾਂਸਾ ਦੇ ਕੇ ਆਪਣੇ ਨਾਲ ਲੈ ਗਿਆ ਸੀ। ਤੇ ਉਸ ਨੂੰ ਹੁਣੇ ਸੂਚਨਾ ਇਹਦੇ ਰਿਸ਼ਤੇਦਾਰਾਂ ਨਾਲ ਹੀ ਪਤਾ ਲੱਗਾ ਕਿ ਉਹ ਵਾਪਸ ਜਿਹੜਾ ਉਹਨੂੰ ਸ਼ਾਦੀ ਕਰਕੇ ਬੰਗਾ ਬੇਟ ਲੈ ਕੇ ਆ ਰਿਹਾ, ਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਉਹ FIR number 687924 under section 137(2) ਔਰ 96 BNS PSCT Balachaur ਦਰਜ ਕਰਕੇ ਉਸ ਤੇ ਕਾਰਵਾਈ ਕਰਦਿਆਂ ਲੜਕਾ ਤੇ ਲੜਕੀ ਨੂੰ ਦੌਰਾਨੇ ਤਫਤੀਸ਼ ਮਿਲੀ ਸੂਚਨਾ ਦੇ ਆਧਾਰ ਤੇ ਜਿਹੜਾ ਉਹ ਬਰਾਮਦ ਕੀਤਾ ਗਿਆ ਸੀ। ਤੇ ਇਸ ਤੋਂ ਇਲਾਵਾ ਨਾ ਤਾਂ ਲੜਕੀ ਅਤੇ ਨਾ ਹੀ ਉਸ ਦਾ ਵਾਰਸ ਪਿਤਾ ਕੋਈ ਹਜੇ ਤੱਕ ਲੜਕੀ ਬਾਰੇ ਕੋਈ ਡੇਟ ਆਫ ਬਰਥ ਬਾਰੇ ਸਰਟੀਫਿਕੇਟ ਪੇਸ਼ ਨਹੀਂ ਕਰ ਸਕਿਆ, ਜਿਸ ਕਰਕੇ ਇਹਨਾਂ ਨੂੰ ਲੜਕੀ ਨੂੰ ਜਿਹੜਾ ਅਰੈਸਟ ਆਪਾਂ ਕਬਜ਼ੇ 'ਚ ਲੈ ਕੇ ਪੀੜਤ ਲੜਕੀ ਨੂੰ ਇਹ ਆਪਣੇ ਨਵਾਂ ਸ਼ਹਿਰ ਜਿਹੜੀ ਹੈ ਬ੍ਰਾਂਚ ਸਾਡੀ ਸਖੀ ਬ੍ਰਾਂਚ ਹੈ, ਉਹਦੇ ਵਿੱਚ ਰੱਖਿਆ ਗਿਆ ਹੈ ਤੇ ਲੜਕੇ ਦੇ ਖਿਲਾਫ ਜਿਹੜੀ ਆ ਉਹ FIR ਦੌਰਾਨ ਇਹਨੂੰ ਅਰੈਸਟ ਕੀਤਾ ਗਿਆ।
ਸਰ, ਇਹ
ਇਹਨਾਂ ਨੇ ਜਦੋਂ ਅਸੀਂ ਲੜਕੀ ਨੂੰ ਬਰਾਮਦ ਕੀਤਾ, ਉਸਨੇ ਚੂੜਾ ਵਗੈਰਾ ਜਾਂ ਆਪਣੇ ਜਿੱਦਾਂ ਵਿਆਹ ਦਾ ਹੁੰਦਾ ਸਾੜੀ ਵਗੈਰਾ ਜਾਂ ਸੰਦੂਰ ਵਗੈਰਾ ਲਾਇਆ ਹੋਇਆ ਸੀ, ਤੇ ਲੇਕਿਨ ਇਹਨਾਂ ਨੇ ਕੋਈ ਫੋਟੋ ਜਾਂ ਕੋਈ ਇੱਦਾਂ ਦਾ ਸਾਨੂੰ ਸਰਟੀਫਿਕੇਟ ਜਿਹੜਾ ਮੈਰਿਜ ਕਰਾਉਣ ਬਾਰੇ ਰਜਿਸਟਰਡ ਕੋਈ ਨਹੀਂ ਦਿੱਤਾ। ਹਾਂ, ਹੈ, ਪਰ ਉਹਦੇ ਜਿਹੜੇ ਆਰਟੀਕਲ ਪ੍ਰੂਫ ਹੋਣੇ ਆ, ਉਹ ਉਹਦੇ ਕੋਲ ਨਹੀਂ ਹੈਗੇ, ਇਸ ਕਰਕੇ ਅਸੀਂ ਉਹਨੂੰ ਅਲਾਉ ਨਹੀਂ ਕਰਦੇ।